ਬਿਸਮਿੱਲਾਹਿਰਰਹਿਮਾਨਿਰਰਹੀਮ। ਖ਼ਵਾਜ ਖਿਜ਼ਰ ਪੰਜ ਪੀਰ ਦਸਤਗੀਰ, ਮਦਦ ਮੇਰੀ ਆਉਣਾ ਹਜ਼ੂਰ। ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ। ਕ੍ਰਿਸ਼ਨ ਮਹਾਰਾਜ ਕੀ ਬੰਸਰੀ, ਅਰਜੁਨ ਕਾ ਬਾਣ ਚੱਲੇ, ਜ਼ਮੀਂ ਅਸਮਾਨ ਚੱਲੇ, ਭੈਰੋਂ ਕਪਤਾਨ ਚੱਲੇ। ਰਾਮ ਕਾ ਰਥ ਚੱਲੇ, ਸੀਤਾ ਕਾ ਜਸ ਚੱਲੇ, ਮਾਈ ਕਾ ਛਤਰ ਝੁੱਲੇ, ਸ਼ੇਰ ਦੀ ਸਵਾਰੀ ਚੱਲੇ, ਭੈਰੋਂ ਮਤਵਾਲਾ ਚੱਲੇ, ਨੂਰੇ ਸ਼ਾਹ ਮਲੰਗ ਚੱਲੇ, ਦਰਿਆਈ ਸ਼ਾਹ ਮਲੰਗ ਚੱਲੇ, ਖਾਕੀ ਸ਼ਾਹ ਮਲੰਗ ਚੱਲੇ, ਰੋਡੇ ਸ਼ਾਹ ਮਲੰਗ ਚੱਲੇ। ਮਲੰਗੋਂ ਕਾ ਅਮਰੀ ਹੋ ਵਾਸਾ, ਦੇਖਾਂ ਭਾਮਦੀਨ ਜੀ ਤੇਰੇ ਹਸਨ ਕਾ ਤਮਾਸ਼ਾ। ਹੇ ਖ਼ਵਾਜਾ ਸਾਹਿਬ ਮਹਾਰਾਜ ਜੀ, ਇਹ ਸਭੋ ਤੁਹਾਡੇ ਮਲੰਗ ਆ, ਅਸੀਂ ਵੀ ਤੁਹਾਡੇ ਦਾਸ ਹਾਂ ਬਾਬਾ। ਹਜ਼ਰਤ ਮੀਰਾ ਗੌਸ ਪਾਕ, ਅਬਦੁਲ ਕਾਦਰ ਸ਼ਾਹ ਜਿਲਾਨੀ, ਗੌਸ ਸੁਬਹਾਨੀ, ਗੌਸ ਤੂਫਾਨੀ, ਗੌਸ ਪਾਕ ਮੀਰਾਂ। ਡੁੱਬੀਆਂ ਬੰਨੇ ਲਾਉਣ ਵਾਲਿਆ ਸ਼ਾਹ, ਤੇਰੇ ਨਾਮ ਦੀ ਸਦਾ ਹੀ ਜੈ ਜੈਕਾਰ। ਯਾ ਬਾਬਾ ਗੁੱਗਾ ਜਾਹਰ ਪੀਰ, ਜਾਰੀ ਕਰਾਮਾਤ, 9 ਲੱਖ ਬਾਗੜ ਕਾ ਧਨੀ, ਪੱਕੀ ਮਾੜੀ ਬੈਠਾ ਪਲੰਗ ਡਾਹਾ। ਸਿਰ ਮੁੰਡਾਸਾ ਰੰਗਲਾ, ਕੰਗਲੀ ਕੇ ਚੰਨ ਲਾ। ਸ਼ੁਕਰ ਆ ਤੇਰਿਆ ਕਰਮਾਂ ਨੂੰ, ਤੁਮ ਦਿਓ ਆਸ ਪਚਾ। ਰਤਨ ਹਾਜੀ ਕਾ ਮੁਰੀਦ ਆ, ਗੁਰੂ ਗੋਰਖਨਾਥ ਕਾ ਚੇਲਾ। ਰਾਜੇ ਉਮਰ ਕੋ ਮੰਨ ਕੇ, ਰਾਜੇ ਜੈਮਲ ਕੋ ਮੰਨ ਕੇ, ਛਤਰੀ ਚੌਹਾਨ ਦਰਗਾਹ ਕਾ ਪਹਿਲਵਾਨ, ਫਕੀਰ ਮਰਦ ਰਾਜ ਛੋੜਿਆ, ਜੋਗ ਪਕੜਿਆ। ਜੋਗ ਭੇਖ ਸੇਲੀ ਸਿੰਘੀ ਫੌੜੀ ਅੰਗ ਭਭੂਤ ਜਟਾਂ ਜੜਾਵਾਂ ਕੀ ਕਮਾਈ ਕਾ ਸਦਕਾ, ਨਾਰ ਸਿੰਘ ਛੜੀਏ ਕੀ ਕਮਾਈ ਕਾ ਸਦਕਾ, ਭੈਰੋਂ ਜਤੀ ਕੀ ਕਮਾਈ ਕਾ ਸਦਕਾ, ਨੌ ਨਾਥ 84 ਸਿੱਧ 52 ਵੀਰ 12 ਪੰਥਾਂ ਦੀ ਕਮਾਈ ਕਾ ਸਦਕਾ, ਕੈਲੂ ਨਾਗ, ਤੱਖੀ ਨਾਗ, ਵਾਸ਼ਕ ਨਾਗ, ਸ਼ੇਸ਼ ਨਾਗ ਕੀ ਕਮਾਈ ਕਾ ਸਦਕਾ, ਦੁੱਧਾ ਧਾਰੀ, ਪੌਣਾ ਹਾਰੀ, ਵਾਸਤੇ ਨਾਮ ਦੇ ਅੰਗਿਆ ਸਤਾਰੀ, ਚਾਰ ਯਾਰ ਮੁਸ਼ਕਲ, ਜਾਏ ਜੀ ਖਲਾਸ ਕੂਕ ਦਾ, ਕੂਕ ਇਬਰਾਹੀਮ ਦਾ, ਇਬਰਾਹੀਮ ਫੱਕਰ ਦਾ, ਨੂਰ ਦਾ ਨੂਰ, ਤਿਰਮਚੀ ਦਾ ਤਿਰਮਚੀ, ਸੀਸ ਦਾ ਸੀਸ, ਕਿਨਾਰ ਦਾ ਕਿਨਾਰ, ਬਾਬੇ ਆਤਮ ਦਾ ਬਾਬਾ। 2200 ਸਲਾਮ ਕੁਤਬ ਕੋ, 2300 ਸਲਾਮ ਕੁਤਬ ਕੋ। ਐਸ ਵੇਲੇ ਖ਼ਵਾਜੇ ਵੈਸ ਕਰਨੀ, ਐਸ ਵੇਲੇ ਫਿਰਸਤ ਕਰਨੀ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਸੱਚੀ ਦਰਗਾਹ ਅੱਗੇ। ਜੇਕਰ ਪੂਤ ਕਪੂਤ ਹੈ, ਬੌੜ ਪਿਤਾ ਕੋ ਲਾਜ। ਔਗਣ ਹਰਿਆਂ ਕੀ ਬੇਨਤੀ, ਰੱਖ ਲਿਓ ਗਰੀਬ ਨਵਾਜ। ਰੱਖੀਂ ਪੀਰਾ ਦਾਨ ਲਾ ਕੇ, ਨਾਮ ਮਾਰੀ ਫਰਮਾ ਕੇ। ਖ਼ਵਾਜੇ ਕੀ ਅਜਮੇਰ, ਬਠਿੰਡਾ ਬਣਿਆ ਰਤਨ ਦਾ, ਕਿਨੇ ਨਹੀਂ ਪਾਇਆ ਭੇਤ ਫਕੀਰੀ ਕੇ ਜਤਨ ਦਾ। ਖ਼ਵਾਜਾ ਰੱਤਾ, ਖ਼ਵਾਜਾ ਮੱਕਾ, ਜੇ ਚਾਂਦੀ ਕੀ ਛੇਜ ਸੋਨੇ ਕਾ ਪੱਖਾ, ਖੋਲੋ ਬਾਰੀ ਦਿਖਾ ਲੋ ਮੱਕਾ। ਮੱਕੇ ਕੇ ਹਾਜੀ ਹਜ ਕਰਨ ਚੱਲੇ, 10 ਕੁ ਜੰਜੀਰ, ਮਦਦ ਮੇਰੀ ਖ਼ਵਾਜਾ ਪੀਰ। ਖ਼ਵਾਜੇ ਕਾ ਮੈਂ ਬਾਲਕਾ, ਖ਼ਵਾਜਾ ਮੇਰਾ ਪੀਰ, ਭਰ ਭਰ ਦਿੰਦਾ ਛਾਲੀਆਂ, ਠੰਡਾ ਪਿਲਾਵੇਂ ਨੀਰ। ਚਮਕਿਆ ਚਿਰਾਗ ਖ਼ਵਾਜੇ ਪੀਰ ਕੋ ਸਾਜੇ, ਸੋਨੇ ਕਾ ਸਿਹਰਾ ਖ਼ਵਾਜੇ ਪੀਰ ਕੋ ਸਾਜੇ। ਯਾ ਬਾਬਾ ਲਖਦਾਤਾ ਜੀ ਸੁਲਤਾਨ, ਤੇਰੇ ਯਾਰ ਦੇ ਦੀਵਾਨ, ਸਾਡੀਆਂ ਮੁਸ਼ਕਲਾਂ ਕਰੀਂ ਆਸਾਨ। ਖਾਨ ਢੋਡਾ ਔਖੀ ਵੇਲੇ ਡਾਹਵੀਂ ਡਾਢਿਆ ਮੋਢਾ, ਬੀਬੀ ਬਾਈ ਘਨੂ ਪਠਾਨ ਕੀ ਜਾਈ, ਬਾਬਾ ਬੁੱਢਾ ਸਕੋਟ ਕਾ ਸਾਈਂ, ਬੇੜੀ ਕੁੱਲ ਦੁਨੀਆ ਦੀ ਬੰਨੇ ਲਾਈਂ, ਮਹਾਮਾਈ ਦੀ ਜਗਦੀ ਜੋਤ ਸਦਾ ਹੀ। ਐ ਬਾਬਾ ਗੁੱਗਾ ਜਾਹਰਾ ਪੀਰ ਮਹਾਰਾਜ ਜੀ, ਤੁਹਾਡੇ ਨਿਮਿਤ ਕਰਕੇ ਤੁਹਾਡੇ ਬੱਚਿਆਂ ਨੇ, ਤੁਹਾਡੇ ਭਗਤਾਂ ਨੇ, ਤੁਹਾਡੀਆਂ ਬੱਚੀਆਂ ਨੇ ਇਹ ਅਖਾੜਾ ਲਵਾਇਆ। ਆਪਣੇ ਨਿਮਿਤ ਕਰਕੇ ਜਾਣਿਓ, ਜਿਨੀ ਆਸੀਂ ਮੁਰਾਦੀਂ ਸੇਵਿਆ, ਆਸਾਂ ਮੁਰਾਦਾਂ ਬਰ ਲਿਆਵੀਂ। ਦੁੱਧਾਂ ਪੁੱਤਾਂ ਦੇ ਦਾਨ ਬਖਸ਼ੀਂ, ਚਾਟੀ ਹਰੀ ਕਰੀਂ, ਕੋਠੀ ਭਰੀ ਕਰੀਂ, ਪੱਗ ਚੁੰਡੇ ਦੀ ਲਾਜ ਰੱਖੀਂ, ਕੀੜਾ ਬਣ ਕੇ ਦਿਖਾਲੀ ਨਹੀਂ ਦੇਣੀ, ਜੇਤਾ ਬਣ ਕੇ ਦਿਖਾਲੀ ਦੇਣੀ ਆ। ਦੇਸਾਂ ਪਰਦੇਸਾਂ ਵਿੱਚ ਆਪਣੇ ਬੱਚਿਆਂ ਤੇ ਆਪਣੀ ਮਿਹਰ ਦਾ ਹੱਥ ਰੱਖਿਓ। ਹੇ ਬਾਬਾ ਗੁੱਗਾ ਜਾਹਰਾ ਪੀਰ ਮਹਾਰਾਜ ਜੀ, ਜੋ ਵੀ ਤੇਰੇ ਦਰ ਤੇ ਆਉਂਦਾ ਸੋ ਰਾਜੀ ਜਾਵੇ ਬਾਬਾ ਜੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਹੇ ਬਾਬਾ ਜਾਹਰ ਪੀਰ ਮਹਾਰਾਜ ਜੀ, ਤੁਹਾਡੇ ਨਿਮਿਤ ਕਰਕੇ ਆਲਸੀਆਂ ਸੋਹਲੇ ਕੀਤੇ ਗਏ, ਤੁਹਾਡੇ ਨਾਮ ਨਿਮਿਤ ਕਰਕੇ ਪੁਜਾਰੀਆਂ ਤਿਆਰ ਆ ਬਾਬਾ ਜੀ, ਆ ਕੇ ਭੋਗ ਲਗਾਵੋ, ਜੋ ਸਾਰੀ ਸੰਗਤ ਦੇ ਵਿੱਚ ਪ੍ਰਸ਼ਾਦ ਵਰਤਾਇਆ ਜਾਵੇ। ਛਿੜ ਕੇ ਨੀਲਾ ਮਾੜੀ ਤੋਂ ਮਦਦ ਆਇਓ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਗੋਰਖਨਾਥ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬੱਗਿਆਂ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਖਵਾਜੇ ਜਿੰਦੇ ਪੀਰ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਮੋਹਕਮਦੀਨ ਸਰਕਾਰਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਵੱਡੀ ਪਰਾਤ ਲਿਆ।
ਵੱਡੀ ਪਰਾਤ ਲਿਆਓ।